ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਸਲਵਾਰ ਦੇ ਜਿਹੜੇ ਵਲ ਆ ਉਹ ਪਾਉਣ ਬਾਰੇ ਦੱਸਾਂਗੇ ਇੱਕ ਤਰੀਕਾ, ਵੀ ਆਪਣੇ ਪਰਫੈਕਟ ਤਰੀਕੇ ਦੇ ਨਾਲ ਜਿਹੜੀਆਂ ਇਹ ਚੋਣਾਂ ਆਪਣੀਆਂ ਪੈ ਜਾਣ ਤੇ ਬੈਲਟ ਦੇ ਬਿਲਕੁਲ ਬਰਾਬਰ ਹੋਣ। ਜਿੰਨੀ ਆਪਣੀ ਬੈਲਟ ਆ ਤੇ ਉਸ ਹਿਸਾਬ ਨਾਲ ਆਪਾਂ ਚੋਣਾਂ ਪਾਉਣ ਦਾ ਤਰੀਕਾ ਦੱਸਾਂਗੇ ਤੁਹਾਨੂੰ ਕਿ ਆਪਣੀ ਬੈਲਟ ਦੇ ਬਿਲਕੁਲ ਬਰਾਬਰ ਹੋਣ। ਹਾਂਜੀ, ਪਹਿਲਾਂ ਆਪਾਂ ਇਸ ਤਰ੍ਹਾਂ ਕਰਨਾ ਜੀ, ਸਲਵਾਰ ਨੂੰ ਰੈਡੀ ਕਰ ਲੈਣਾ ਪੂਰਾ। ਸਲਵਾਰ ਨੂੰ ਰੈਡੀ ਕਰਕੇ ਜੀ ਆਪਾਂ ਇਸ ਤਰ੍ਹਾਂ ਤੇ ਸਲਵਾਰ ਦੇ ਆਪਾਂ ਬੈਕ ਸਾਈਡ ਇਸ ਤਰ੍ਹਾਂ ਜੀ ਆਪਾਂ ਵਲ ਪਾ ਲੈਣੇ 1-1 ਇੰਚ ਤੇ ਜੀ। ਇਸ ਤਰ੍ਹਾਂ 1 ਇੰਚ ਦਾ ਵਲ ਆਪਾਂ ਇੱਧਰ ਪਾ ਲੈਣਾ, 1 ਇੰਚ ਦਾ ਵਲ ਆਪਾਂ ਇੱਧਰ ਪਾ ਲੈਣਾ ਜੀ ਸਲਵਾਰ ਦੇ ਬੈਕ ਸਾਈਡ ਤੇ। ਇਸ ਤਰ੍ਹਾਂ ਜੀ। ਹਾਂਜੀ, ਇਹ ਆਪਾਂ ਵਲ ਪਾ ਲਏ ਆ ਦੋ। ਹੁਣ ਆਪਾਂ ਕੀ ਕਰਨਾ ਹੈ ਜੀ, ਆਪਾਂ ਬੈਲਟ ਲੈ ਲੈਣੀ ਹੈ, ਬੈਲਟ ਨੂੰ ਮਿਣ ਲੈਣਾ ਹੈ ਆਪਾਂ ਇਸ ਤਰ੍ਹਾਂ। ਆ ਦੇਖੋ ਜੀ, ਇਹ ਮੇਰੀ ਬੈਲਟ ਹੈਗੀ ਆ 24 ਇੰਚ, 24 ਇੰਚ ਤਿਆਰ ਹੈ ਮੇਰੀ ਬੈਲਟ। 24 ਦਾ ਹਾਫ ਹੋ ਗਿਆ ਜੀ 12। ਹੁਣ ਆਪਾਂ ਜੀ ਜਿੱਥੇ ਵਲ ਪਾਏ ਆ ਇੱਥੋਂ ਆਪਾਂ ਇਸ ਤਰ੍ਹਾਂ ਸਲਵਾਰ ਨੂੰ ਫੜ ਲੈਣਾ, ਇਸ ਤਰ੍ਹਾਂ ਦੋਨੇ ਕੁੰਡਿਆਂ ਨੂੰ ਪਿੱਛੋਂ ਬੈਕ ਸਾਈਡ ਤੋਂ ਇਸ ਤਰ੍ਹਾਂ ਜੀ ਆਪਾਂ ਇਹਨੂੰ ਫੜ ਕੇ, ਆਪਣੀ ਬੈਲਟ ਸੀਗੀ ਜੀ 24 ਤੇ ਆਪਾਂ ਬੈਕ ਸਾਈਡ ਤੇ ਨਿਸ਼ਾਨ ਲਾ ਲੈਣਾ ਹੈ ਹਾਫ ਤੇ। ਹਾਫ ਆਪਣਾ ਕਿੱਥੇ ਆ ਗਿਆ ਜੀ? 12 ਤੇ। ਆਪਣਾ ਹਾਫ ਆ ਗਿਆ 12 ਤੇ। ਆਪਾਂ ਅੱਗੇ ਜੀ 2 ਇੰਚ ਵੱਧ ਲਾਉਣਾ ਹੈ ਨਿਸ਼ਾਨ। ਕਿੰਨੇ ਵੀ ਇੰਚ ਬੈਲਟ ਹੋਵੇ ਤੁਹਾਡੀ, ਛੋਟੇ ਤੋਂ ਲੈ ਕੇ ਵੱਡੇ ਨਾਪ ਤੱਕ, ਜਿੰਨੀ ਮਰਜ਼ੀ ਹੈਵੀ। ਹਾਂਜੀ, ਇਹ ਆਪਾਂ ਟੋਕ ਲਾ ਲਈ 14 ਇੰਚ ਤੇ 2 ਇੰਚ ਵੱਧ। ਹਾਂਜੀ, ਪਿੱਛੇ ਆਪਣਾ ਰਹੇਗਾ ਜੀ 10 ਇੰਚ। ਹੁਣ ਆਪਾਂ ਜੀ ਇਹ ਜਿਹੜੇ ਵਲ ਪਾਉਣੇ ਆ, ਇਹ ਆਪਾਂ 10 ਇੰਚ ਦੇ ਵਿੱਚ ਵਲ ਪਾਉਣੇ ਆ। ਪੂਰੇ 10 ਇੰਚ ਦੇ ਵਿੱਚ ਵਲ ਪਾ ਕੇ ਜੀ ਇਹ ਆਪਾਂ ਆਪ ਮੇਜਰਮੈਂਟ ਕਰਨੀ ਆ ਵੀ ਆਪਾਂ 10 ਇੰਚ ਤੇ ਹੀ ਵਲ ਲੈ ਕੇ ਆਉਣੇ ਆ। ਭਾਵੇਂ ਆਪਣਾ ਵਲ ਕੋਈ ਛੋਟਾ ਪੈਂਦਾ ਚਾਹੇ ਵੱਡੇ ਪੈਂਦੇ ਆ, ਆਪਾਂ 10 ਇੰਚ ਤੇ ਵਲ ਲੈ ਕੇ ਆਉਣੇ। ਇਸੇ ਤਰ੍ਹਾਂ ਜੀ ਜੇ ਆਪਣੀ ਸਲਵਾਰ ਦੀ ਹੈਗੀ ਬੈਲਟ 20, ਤਾਂ ਆਪਾਂ ਜੀ 10 ਤੇ ਨਿਸ਼ਾਨ ਲਾ ਕੇ 2 ਇੰਚ ਅੱਗੇ ਲਾਵਾਂਗੇ ਆਪਾਂ, 12 ਤੇ ਨਿਸ਼ਾਨ ਲੱਗ ਜੂਗਾ। ਤੇ ਜਿਹੜੇ ਵਲ ਆ ਜੀ ਉਹ ਆਪਾਂ 8 ਇੰਚ ਤੇ ਪਾਉਣੇ ਹੀ ਪਾਉਣੇ ਆ, ਉਹ 8 ਇੰਚ ਤੇ ਪੈਣਗੇ। ਇਸੇ ਤਰ੍ਹਾਂ ਹੀ ਜਿੰਨੇ ਇੰਚ ਆਪਣੀ ਬੈਲਟ ਹੋਊਗੀ ਉਸ ਤੋਂ ਆਪਾਂ 2 ਇੰਚ ਅੱਗੇ ਲਗਾ ਕੇ ਤੇ ਬਾਕੀ ਜਿਹੜਾ ਆਪਣਾ ਬਚ ਜੂਗਾ ਜੀ ਉਹਦੇ ਵਿੱਚ ਆਪਾਂ ਸੈਂਟਰ ਦੇ ਵਿੱਚ ਚੋਣਾਂ ਪਾਉਣੀ ਹੈ। ਤੇ ਉਹਦੇ ਨਾਲ ਕੀ ਹੈ ਜੀ, ਆਪਣੀ ਜਿਹੜੀ ਬੈਲਟ ਦੇ ਨਾਲ ਬਿਲਕੁਲ ਅਟੈਚ ਹੋ ਜੂਗੀ ਸਲਵਾਰ ਆ ਜਿਹੜੀ। ਇਹ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।